ਤੇ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਇਹ ਆ ਰਹੀਆਂ ਨੇ ਕਿ TESLA ਦੀਆਂ ਜਿਹੜੀਆਂ ਕਾਰਾਂ ਨੇ ਕੈਨੇਡਾ ਵਿੱਚ, ਉਹਨਾਂ ਦੀ ਭੰਨ ਤੋੜ ਬੜੀ ਹੋ ਰਹੀ।
ਹਾਂਜੀ, ਕੈਨੇਡਾ ਦੇ ਵਿੱਚ ਇੱਕ ਤਾਂ ਸਵਲੀਨ ਜਿਹੜੀ ਗੱਲ ਇਹ ਹੈ ਕਿ ਲੋਕਾਂ ਨੇ ਆਰਡਰ ਕੈਂਸਲ ਕੀਤੇ ਨੇ ਤੇ TESLA ਦੀਆਂ ਗੱਡੀਆਂ ਦਾ ਵਿਰੋਧ ਹੋ ਰਿਹਾ। ਚੀਨ ਦੇ ਗੱਡੀਆਂ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਦੇ ਉੱਪਰ ਸੌ ਪਰਸੈਂਟ ਲੈਵੀ ਕੈਨੇਡਾ ਸਰਕਾਰ ਨੇ ਲਾਉਣ ਦੀ ਲਾ ਦਿੱਤੀ ਹੋਈ ਹੈ, ਉਹ ਮੰਗ ਕੀਤੀ ਜਾ ਰਹੀ ਹੈ ਕਿ ਉਹਨੂੰ ਘਟਾਇਆ ਜਾਵੇ ਤਾਂ ਕਿ ਚੀਨ ਦੀਆਂ ਗੱਡੀਆਂ ਲੋਕ ਇਲੈਕਟ੍ਰਿਕ ਖਰੀਦਣ। B Y D ਵਾਲੇ ਜਿਹੜੇ ਚੀਨ ਦੇ ਇਲੈਕਟ੍ਰਿਕ ਗੱਡੀਆਂ ਵਹੀਕਲ ਮੇਕਰ ਆ, ਉਹਨਾਂ ਨੇ ਇੱਕ ਗੱਡੀ ਕੱਢ ਦਿੱਤੀ ਜਿਹੜੀ ਮਿੰਟਾਂ 'ਚ ਚਾਰਜ ਹੁੰਦੀ ਹੈ। ਉਹਦਾ ਵੀ ਫਿਕਰ ਉਹਨਾਂ ਨੂੰ ਪਿਆ ਹੋਇਆ ਐਲੋਨ ਮਸਕ ਨੂੰ। ਐਲੋਨ ਮਸਕ ਨੂੰ ਕੱਲੀ ਕੈਨੇਡਾ ਵਿੱਚ ਨਹੀਂ, ਹੋਰਨਾਂ ਜਗ੍ਹਾ ਤੇ ਵੀ ਵਿਰੋਧਤਾ ਦਾ ਸਾਹਮਣਾ ਤੇ ਆਪਣੇ ਮੁਲਕ ਦੇ ਵਿੱਚ ਵੀ ਵਿਰੋਧਤਾ ਦਾ ਸਾਹਮਣਾ। ਇੱਥੋਂ ਤੱਕ ਕਿ ਉਹ ਉਸ ਦੀ ਉਹਨਾਂ ਦੀ ਵਿਰੋਧਤਾ ਹੋ ਰਹੀ ਹੈ ਕਿ ਉਹਨਾਂ ਨੂੰ ਇਹ ਸਮਝਿਆ ਜਾ ਰਿਹਾ ਕਿ ਫੈਡਰਲ ਨੌਕਰੀਆਂ ਦੇ ਵਿੱਚ ਕਟੌਤੀ ਕਰ ਰਿਹਾ, ਲੋਕਾਂ ਦੀ ਛੁੱਟੀ ਕਰਵਾ ਰਿਹਾ ਬੰਦਾ, ਤੇ ਇਹ ਇਹ ਕਾਹਦਾ ਸਲਾਹਕਾਰ ਹੋਇਆ ਟਰੰਪ ਦਾ? ਇਹਨਾਂ ਦੀਆਂ ਗੱਡੀਆਂ ਖਰੀਦਣੀਆਂ ਬੰਦ ਕਰੋ। ਪਰ ਐਲੋਨ ਮਸਕ ਦੀ ਹੋਰ ਬਥੇਰੇ ਪਾਸਿਓਂ ਚੜ੍ਹਾਈ ਹੈ ਅਜੇ ਵੀ, ਉਹ ਸਾਨੂੰ ਸਮਝਣਾ ਪਏਗਾ। ਜਿੱਥੇ ਤੱਕ ਇਹ ਹੈ ਕਿ ਵਿਰੋਧਤਾ ਵਿਰੋਧਤਾ ਉਹਨਾਂ ਨੂੰ ਵਿਸ਼ਵ ਦੇ ਹੋਰਨਾਂ ਹਿੱਸਿਆਂ ਵਿੱਚ ਵੀ ਉਹਦਾ ਸਾਹਮਣਾ ਕਰਨਾ ਪਏਗਾ। ਐਲੋਨ ਮਸਕ ਇੰਨੀ ਛੇਤੀ ਹਿੱਲਣ ਵਾਲੇ ਨਹੀਂ, ਪਰ ਇਹਨਾਂ ਚੀਜ਼ਾਂ ਦਾ ਅਸਰ ਉਹਨਾਂ ਨੂੰ ਜ਼ਰੂਰ ਪਏਗਾ। ਕੈਨੇਡਾ ਦੇ ਵਿੱਚ ਜਿਹੜੇ ਉਹਨਾਂ ਤੇ ਛੋਟੇ ਉਹਨਾਂ ਦੀਆਂ ਏਜੰਸੀਆਂ, ਡੀਲਰਸ਼ਿਪਸ, ਇੰਡੀਵਿਜੂਅਲ ਗੱਡੀਆਂ ਤੇ ਹਮਲੇ ਹੋ ਰਹੇ ਨੇ, ਉਹਦੀ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਓਨਟੇਰੀਓ ਦੇ ਹੈਮਿਲਟਨ ਸ਼ਹਿਰ ਦੀ ਡੀਲਰਸ਼ਿਪ ਦੇ ਵਿੱਚ ਅੱਸੀ ਗੱਡੀਆਂ ਨੂੰ ਵੈਂਡਲਿਜ਼ਮ ਦੇ ਵਿੱਚ ਸ਼ਿਕਾਰ ਉਹਨਾਂ ਨੂੰ ਹੋਣਾ ਪਿਆ ਤੇ ਯੂ ਐਸ ਏ ਦੀ ਕੰਪਨੀ ਦੀਆਂ ਇਹ ਦਰਜਨਾਂ ਗੱਡੀਆਂ ਜਿਹੜੀਆਂ ਸੀ ਡੀਲਰਸ਼ਿਪ ਦੇ ਵਿੱਚ, ਹੈਮਿਲਟਨ ਮਾਊਂਟੇਨ ਪੁਲਿਸ ਦੇ ਦੱਸਣ ਮੁਤਾਬਕ ਇਹ ਜਿਹੜਾ ਸੀ ਇਹ ਕੈਨੇਡਾ ਦੇ ਵਿੱਚ ਲਾਰਜੈਸਟ ਵੈਂਡਲਿਜ਼ਮ ਦੀ ਇੱਕ ਘਟਨਾ ਜਿਹੜੀ ਹੈ ਇਸ ਕੰਪਨੀ ਦੇ ਵਿਰੁੱਧ ਹੋਈ ਹੈ। ਤੇ ਇਹਦੇ ਵਿੱਚ ਦੱਸਿਆ ਗਿਆ ਕਿ ਪੁਲਿਸ ਅਫਸਰਾਂ ਨੂੰ ਬੁਲਾਇਆ ਗਿਆ, ਪਰ ਇੱਥੇ ਉਹਨਾਂ ਨੂੰ ਇਹ ਕੋਈ ਸੁਰਾਗ ਅਜੇ ਤੱਕ ਨਹੀਂ ਲੱਭਾ। ਵੈਸੇ ਜਿਹੜੇ ਨੇ ਸੀਸੀਟੀਵੀ ਵਗੈਰਾ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਗੱਡੀਆਂ ਦੇ ਉੱਪਰ ਬਹੁਤ ਜ਼ਿਆਦਾ ਸਕ੍ਰੈਚ ਮਾਰ ਦਿੱਤੇ ਗਏ ਨੇ, ਟਾਇਰ ਜਿਹੜੇ ਸੀ ਉਹਨਾਂ ਨੂੰ ਪੈਂਚਰ ਕਰ ਦਿੱਤਾ ਗਿਆ ਹੈ। ਤੇ ਯੂ ਐਸ ਏ ਤੇ ਕੈਨੇਡਾ ਦੇ ਵਿੱਚ ਐਲੋਨ ਮਸਕ ਦੀ ਕੰਪਨੀ ਦੀਆਂ ਗੱਡੀਆਂ ਨੂੰ ਇਹ ਜਿਹੜਾ ਇਹ ਇਹ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪਿਆ। ਤੇ ਐਲੋਨ ਮਸਕ ਜਿਹੜੇ ਨੇ U S Department of Government Efficiency ਡੋਜ ਦਾ ਸਾਹਮਣਾ, ਡੋਜ ਦੀ ਜਿਹੜੀ ਲੀਡ ਕਰ ਰਹੇ ਨੇ, ਜਿਹੜੇ ਕਿ ਗਵਰਨਮੈਂਟ ਸਪੈਂਡਿੰਗ ਤੇ ਪ੍ਰੋਗਰਾਮਾਂ ਦੀ ਕਟੌਤੀ ਕਰ ਰਹੇ ਨੇ। ਤੇ ਇਸੇ ਤਰ੍ਹਾਂ ਉਹਨਾਂ ਨੂੰ ਆਪਣੇ ਮੁਲਕ ਦੇ ਵਿੱਚ ਵੀ ਵਿਰੋਧਤਾ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕੈਨੇਡਾ ਵਿੱਚ ਵੀ ਕਰਨਾ ਪੈ ਰਿਹਾ। ਇਸ ਤੋਂ ਪਹਿਲਾਂ ਲੰਡਨ ਓਨਟੇਰੀਓ ਦੇ ਵਿੱਚ ਇੱਕ TESLA ਗੱਡੀ ਜਿਹੜੀ ਦੋ ਹਜ਼ਾਰ ਪੱਚੀ ਦੀ ਫੋਰ ਡੋਰ ਸੀ, ਉਹਨੂੰ ਪਾਰਕਿੰਗ ਲੋਟ ਦੇ ਵਿੱਚ ਅੱਗ ਲੱਗੀ ਪਾਈ ਗਈ, ਮਾਡਲ ਐਸ। ਹਾਲਾਂਕਿ ਕੋਈ ਜ਼ਖਮੀ ਨਹੀਂ ਹੋਇਆ, ਪਰ ਪੁਲਿਸ ਨੇ ਐਸਟੀਮੇਟ ਕੀਤਾ ਕਿ ਇਹ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਡਾਲਰ ਦਾ ਨੁਕਸਾਨ ਹੈ। ਮੌਂਟਰੀਅਲ ਪੁਲਿਸ ਨੇ ਦੋ ਵਿਅਕਤੀਆਂ ਨੂੰ ਜਿਹੜਾ ਸੀ ਸਪਰੇਅ ਪੇਂਟ ਕਰਦੇ ਫੜਿਆ ਇੱਕ ਡੀਲਰਸ਼ਿਪ ਦੇ ਬਾਹਰ, ਕਲਾਈਮੇਟ ਗਰੁੱਪ ਨਾਲ ਸੰਬੰਧਿਤ ਸੀ ਤੇ ਉਹਨਾਂ ਨੇ ਰਿਸਪੌਂਸਿਬਿਲਟੀ ਕਲੇਮ ਕੀਤੀ ਸੀ ਕਿ ਐਲੋਨ ਮਸਕ ਦੇ ਖਿਲਾਫ ਉਹ ਜਿਹੜੇ ਸੀ ਉਹ ਖੜੇ ਨੇ। ਤੇ ਇਸੇ ਤਰ੍ਹਾਂ ਵੈਨਕੂਵਰ ਦੇ ਵਿੱਚ ਇੱਕ ਆਟੋ ਸ਼ੋਅ ਜਿਹੜਾ ਹੋਣਾ ਸੀ, ਉਸ ਵਿੱਚ ਐਲੋਨ ਮਸਕ ਦੀ ਕੰਪਨੀ ਨੂੰ ਰੋਕ ਦਿੱਤਾ ਗਿਆ, ਕਿਉਂਕਿ ਕਹਿ ਦਿੱਤਾ ਗਿਆ ਕਿ ਸਾਡੀ ਆਪਣੀ ਸੁਰੱਖਿਆ ਨੂੰ ਖਤਰਾ ਹੈ ਇਸ ਦੇ ਨਾਲ ਤੇ ਅਸੀਂ ਤੁਹਾਡੀ ਰਾਖੀ ਨਹੀਂ ਕਰ ਸਕਦੇ, ਇਸ ਕਰਕੇ ਤੁਹਾਨੂੰ ਆਟੋ ਸ਼ੋਅ ਦੇ ਵਿੱਚੋਂ ਹੀ ਬਾਹਰ ਅਸੀਂ ਕਰਦੇ ਹਾਂ। ਸੋ ਐਲੋਨ ਮਸਕ ਹੈਗੇ ਨੇ ਮੁਸ਼ਕਲ ਵਿੱਚ, ਪਰ ਤੁਸੀਂ ਦੇਖੋ ਕਿ ਉਧਰੋਂ ਸੁਨੀਤਾ ਵਿਲੀਅਮ ਆਏ ਨੇ ਤੇ ਉਹਨਾਂ ਦੇ ਸਾਥੀ ਆਏ ਨੇ, ਤੇ ਉਹ ਜਦੋਂ ਆਏ ਨੇ ਤੇ ਉਹ ਸਪੇਸ ਐਕਸ ਉਹਨਾਂ ਦਾ ਉਹਨਾਂ ਦੀ ਕੰਪਨੀ ਦਾ ਸੀ ਜਿਹਦੇ ਵਿੱਚ ਉਹ ਕੈਪਸੂਲ ਦੇ ਵਿੱਚ ਆਏ ਨੇ। ਸੋ ਇੱਕ ਪਾਸੇ ਉਹਨਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਦੂਸਰੇ ਦੂਸਰੇ ਪਾਸੇ ਇੰਡੀਆ ਵਰਗੇ ਮੁਲਕ ਦੇ ਵਿੱਚ ਵੱਡੇ ਵੱਡੇ ਕੰਟਰੈਕਟ ਵੀ ਉਹ ਹਾਸਲ ਕਰ ਰਹੇ ਨੇ। ਐਲੋਨ ਮਸਕ ਦੇ ਇੱਥੋਂ ਤੱਕ ਕਿ ਸਬਲੀਨ ਕਿ ਉਹਨਾਂ ਦੇ ਪਰਿਵਾਰ ਦੇ ਬਾਰੇ ਵੀ ਖੰਗਾਲਿਆ ਜਾ ਰਿਹਾ ਕੈਨੇਡੀਅਨ ਮੀਡੀਆ। ਪਰਿਵਾਰ ਉਹ ਦੱਖਣੀ ਅਫਰੀਕਾ ਨਾਲ ਸੰਬੰਧਿਤ ਹੈਗੇ ਨੇ। ਇਹ ਕਿਹਾ ਜਾ ਰਿਹਾ ਕਿ ਉਹ ਇਸ ਤਰ੍ਹਾਂ ਦਾ ਉਹਨਾਂ ਦਾ ਲਾਈਫ ਸਟਾਈਲ ਸੀ, ਕੈਨੇਡਾ ਵਿੱਚ ਰਹਿੰਦੇ ਸੀ, ਆਪਾਂ ਹਾਂ ਅਪਾਰਥੇਡ ਜਿਹੜਾ ਸਾਊਥ ਅਫਰੀਕਾ ਦੇ ਵਿੱਚ ਜਿਹੜੀ ਕੰਟਰੋਵਰਸ਼ੀਅਲ ਪਾਲਿਸੀ ਸੀ ਸਰਕਾਰ ਦੀ, ਰੰਗ ਭੇਦ ਦੀ ਨੀਤੀ ਸੀ, ਕਹਿੰਦੇ ਉਹਦਾ ਸਪੋਰਟਰ ਸੀ ਉਹ।
ਉਹਨਾਂ ਦੀਆਂ ਪਤਨੀਆਂ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਲਿਸਟਾਂ ਅਖਬਾਰ 'ਚ ਛਪ ਰਹੀਆਂ ਨੇ। ਹੂੰ ਹੂੰ ਹੂੰ
ਇਹੋ ਜਿਹੀਆਂ ਗੱਲਾਂ ਕੱਢ ਕੱਢ ਕੇ ਜਿਹੜੀਆਂ ਨੇ ਲਿਆਂਦੀਆਂ ਜਾ ਰਹੀਆਂ ਨੇ ਉਹਨਾਂ ਦੇ।
ਹੂੰ
ਸੋ ਉਹਨਾਂ ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ ਪਬਲਿਕ ਲਾਈਫ ਦੇ ਵਿੱਚ ਆਉਂਦੇ ਹੋ, ਇੱਕ ਤੁਸੀਂ ਬਿਜ਼ਨਸਮੈਨ ਹੋ ਵੱਖਰੀ ਗੱਲ ਹੈ, ਪਰ ਜਦੋਂ ਤੁਸੀਂ ਲੋਕਾਂ ਦੀ ਜ਼ਿੰਦਗੀ ਇੰਪੈਕਟ ਕਰ ਰਹੇ ਹੋ ਇਸ ਤਰੀਕੇ ਦੇ ਨਾਲ ਕਿ ਤੁਸੀਂ ਨੌਕਰੀਆਂ ਡਿਸਾਈਡ ਕਰ ਰਹੇ ਹੋ ਉਹਨਾਂ ਦੀਆਂ, ਤੇ ਜਿਨ੍ਹਾਂ ਦੀ ਲਾਈਫ ਲਾਈਨ ਹੈ, ਜਿਹਦੀ ਨੌਕਰੀ ਚਲੇ ਜਾਵੇ, ਉਹ ਤੇ ਕੀ ਸੋਚੇਗਾ, ਤੁਸੀਂ ਆਪ ਸਮਝ ਸਕਦੇ ਹੋ।
ਬਿਲਕੁਲ ਜੀ।